ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਬਹੁਤ ਹੀ ਸੁੰਦਰ ਡਿਜ਼ਾਈਨ ਲੈ ਕੇ ਆਏ ਹਾਂ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹੋ। ਕੋਟੀ ਸਵੈਟਰ, ਜੈਕਟ ਤੇ, ਸ਼ਾਲ, ਮਫਲਰ, ਸਟਾਲ, ਬੱਚਿਆਂ ਦੀ ਕੋਟੀ ਸਵੈਟਰ ਤੇ ਬਹੁਤ ਹੀ ਪਿਆਰਾ ਬਣ ਕੇ ਆਊਗਾ। ਇਹ 11 11 ਕੁੰਡਿਆਂ ਦਾ ਡਿਜ਼ਾਈਨ ਹੈ। ਇੱਥੋਂ ਲੈ ਕੇ ਇੱਥੋਂ ਤੱਕ 11 ਕੁੰਡੇ ਹੈ ਤੇ 6 8 ਸਲਾਈਆਂ ਦਾ ਡਿਜ਼ਾਈਨ ਹੈ। 11 11 11 11 11 ਕੁੰਡਿਆਂ ਦਾ ਡਿਜ਼ਾਈਨ ਹੈ, 8 8 ਸਲਾਈਆਂ ਦਾ। ਤੇ ਬਹੁਤ ਹੀ ਸੁੰਦਰ ਅਤੇ ਬਹੁਤ ਹੀ ਪਿਆਰਾ ਬਣ ਕੇ ਆਉਂਦਾ ਇਹ ਡਿਜ਼ਾਈਨ। ਤੇ ਡਿਜ਼ਾਈਨ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ। ਬਹੁਤ ਹੀ ਜਲਦੀ ਜਲਦੀ ਬਣਦਾ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਤੇ ਉਲਟੇ ਪਾਸਿਓਂ ਇਸ ਤਰੀਕੇ ਨਾਲ ਦਿਖਦਾ ਤੇ ਸਿੱਧੇ ਪਾਸਿਓਂ ਇਸ ਤਰੀਕੇ ਨਾਲ ਦਿਖਦਾ। ਚਲੋ ਜੀ, ਅਸੀਂ ਬਣਾਉਣਾ ਦੱਸਦੇ ਹਾਂ। ਲਓ ਜੀ, ਆਪਾਂ ਇਹ 25 ਕੁੰਡੇ ਪਾਏ ਆ। ਬਾਰਡਰ ਤੁਸੀਂ ਜੇ ਮਰਜ਼ੀ ਬਣਾ ਸਕਦੇ ਹੋ ਆਪਦੀ ਪਸੰਦ ਦਾ। ਅਸੀਂ ਇਹ 'ਚ ਉਲਟੇ ਸਿੱਧੇ ਕੁੰਡੇ ਦਾ ਬਣਾਇਆ ਹੋਇਆ ਤੇ ਅਸੀਂ ਇੱਥੋਂ ਲੈ ਕੇ ਤੇ ਇੰਨਾ ਬਣ ਦੱਸਣਾ, ਇਹ ਦੋ ਬਣਾਉਣੀਆਂ, ਇੱਕ ਵਿਚਾਲੇ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ। ਪਹਿਲਾ ਕੁੰਡਾ ਸਿੱਧਾ ਬਣਾ, ਸਿੱਧੇ ਪਾਸਿਓਂ ਆਪਣੀ ਉਲਟੀ ਸਿਲਾਈ। ਇਹ ਸਾਰੀ ਆਪਾਂ ਉਲਟੀ ਬੁਣਨੀ ਹੈ।
ਹੁਣ ਉਲਟੇ ਪਾਸਿਓਂ ਆਪਣੀ ਦੂਜੀ ਸਿਲਾਈ ਹੈ ਤੇ ਇਹਨੂੰ ਆਪਾਂ ਸਾਰੀ ਨੂੰ ਸਿੱਧੀ ਬੁਣਾਂਗੇ। ਸਾਰੀ ਸਿੱਧੀ ਬੁਣ ਕੇ ਤੁਹਾਨੂੰ ਦੱਸਦੇ ਹਾਂ। ਇਹ ਆਪਾਂ ਸਾਰੀ ਸਿੱਧੀ ਬਣਾ ਲੈਂਦੇ ਹਾਂ। ਇਹ ਆਪਾਂ ਦੋ ਸਿਲਾਈਆਂ ਬਣਾ ਲਈਆਂ, ਸਿੱਧੇ ਪਾਸੇ ਉਲਟੀ ਤੇ ਉਲਟੇ ਪਾਸੇ ਸਿੱਧੀ। ਹੁਣ ਆਪਾਂ ਸਿੱਧੇ ਪਾਸੇ ਆਪਣੀ ਤੀਜੀ ਸਿਲਾਈ, ਪਹਿਲਾ ਕੁੰਡਾ ਆਪਾਂ ਬੁਣਾਂਗੇ, ਬੁਣ ਲਓ ਚਾਹੇ ਊਂ ਲਾ ਲਓ। ਇੱਕ ਕੁੰਡਾ ਆਪਾਂ ਹੋਰ ਬੁਣਾਂਗੇ ਸਿੱਧਾ, ਫਿਰ ਆਪਾਂ ਧਾਗਾ ਆਪਦੇ ਪਾਸੇ ਕਰਾਂਗੇ, ਸਿੱਧਾ ਕੁੰਡਾ ਬੁਣਾਂਗੇ, ਜਾਲੀ ਬਣ ਗਈ, ਧਾਗਾ ਆਪਦੇ ਪਾਸੇ ਕਰਾਂਗੇ, ਜਾਲੀ ਬਣ ਗਈ, ਦੋ ਜਾਲੀਆਂ ਬਣ ਗਈਆਂ। ਹੁਣ ਆਪਾਂ 6 ਕੁੰਡਿਆਂ ਨੂੰ ਦੋ ਦੋ ਵਾਰੀ ਲਪੇਟ ਕੇ ਬਣਾਉਣਾ। 2, 3, 4, 5, 6। ਹੁਣ ਆਪਾਂ ਇੱਕ ਕੁੰਡਾ ਸਿੱਧਾ ਬੁਣਨਾ, ਧਾਗਾ ਆਪਦੇ ਪਾਸੇ ਕਰਨਾ, ਜਾਲੀ ਬਣਾਉਣੀ, ਧਾਗਾ ਆਪਦੇ ਪਾਸੇ ਕਰਨਾ। ਇਹ ਆਪਣੇ ਦੋ ਕੁੰਡੇ ਬੁਣ ਲਏ ਆਪਾਂ। ਆਹ ਇੱਕ ਕੁੰਡਾ ਛੱਡ ਕੇ ਇੱਥੋਂ ਤੱਕ ਆਪਣੇ 11 ਕੁੰਡੇ ਆ। ਤੇ ਹੁਣ ਆਪਾਂ ਜਾਲੀ ਬਣੂਗੀ, ਸਿੱਧਾ ਕੁੰਡਾ, ਧਾਗਾ ਆਪਦੇ ਪਾਸੇ ਕਰਕੇ, ਜਾਲੀ, ਧਾਗਾ ਆਪਦੇ ਪਾਸੇ। ਇਹ ਪੰਜ ਕੁੰਡਿਆਂ ਤੇ ਚਾਰ ਜਾਲੀਆਂ ਬਣਨਗੀਆਂ ਆਪਣੀਆਂ। 1, 2, 3, 4, 5। ਹੁਣ ਆਪਾਂ ਦੋ ਦੋ ਵਾਰੀ ਲਪੇਟ ਕੇ 3, 4, 5, 6। ਹੁਣ ਆਪਾਂ ਇੱਕ ਕੁੰਡਾ ਸਿੱਧਾ ਬੁਣਨਾ, ਧਾਗਾ ਆਪਦੇ ਪਾਸੇ, ਜਾਲੀ ਬਣਾਉਣੀ, ਧਾਗਾ ਆਪਦੇ ਪਾਸੇ, ਸਿੱਧਾ ਕੁੰਡਾ ਬੁਣਨਾ, ਜਾਲੀ। ਇੱਕ ਆਪਾਂ ਲਾਸਟ ਦਾ ਸਿੱਧਾ। ਇਹ ਕੁੰਡੇ ਨੂੰ ਛੱਡ ਕੇ ਪੰਜ ਕੁੰਡੇ ਆਪਾਂ ਉਲਟੇ ਬੁਣਨੇ ਆ। ਇਹਦੇ ਸਣੇ 6 ਕੁੰਡੇ ਬਣ ਜਾਂਦੇ। ਹੁਣ ਆਪਾਂ ਇਹ ਦੋ ਦੋ ਕੁੰਡੇ ਬੁਣ ਕੇ ਜਿਹੜੇ ਦੋ ਦੋ ਵਾਰੀ ਲਪੇਟ ਕੇ ਬੁਣੇ ਸੀ, ਆਪਾਂ ਉਤਾਰ ਲੈਣੇ ਆ। 4, 5, 6। ਹੁਣ ਆਪਾਂ 9 ਕੁੰਡੇ ਉਲਟੇ ਬੁਣਨੇ। 2, 3।
ਚਾਰ, ਪੰਜ, ਛੇ, ਸੱਤ, ਅੱਠ, ਨੌ। ਹੁਣ ਆਪਾਂ ਛੇ ਫਿਰ ਦੂਹਰੇ ਬੁਣੇ ਸੀਗੇ, ਇਹ ਉਧੇੜ ਲੈਣੇ। ਤਿੰਨ, ਚਾਰ, ਪੰਜ, ਛੇ। ਹੁਣ ਆਪਾਂ ਛੇ ਕੁੰਡੇ ਉਲਟੇ ਬੁਣ ਲੈਣੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਇਹ ਆਪਣੀ ਚੌਥੀ ਸਿਲਾਈ ਪਏਗੀ ਉਲਟੇ ਪਾਸੇ। ਹੁਣ ਆਪਣੀ ਸਿੱਧੇ ਪਾਸਿਓਂ ਪਹਿਲਾ ਕੁੰਡਾ ਬੁਣਾਂਗੇ। ਇਹ ਛੇ ਕੁੰਡੇ ਆਪਾਂ ਸਿੱਧੇ ਬੁਣਾਂਗੇ। ਤਿੰਨ, ਚਾਰ, ਪੰਜ, ਛੇ। ਹੁਣ ਆਪਾਂ ਇਹ ਛੇ ਕੁੰਡੇ ਜਿਨ੍ਹਾਂ ਦੇ ਦੂਹਰਾ ਦੂਹਰਾ ਬਣਾਇਆ ਸੀਗਾ ਆਪਾਂ, ਇਹਨਾਂ ਨੂੰ ਇਕੱਠਿਆਂ ਨੂੰ ਲਵਾਂਗੇ। ਇੱਕ ਕੁੰਡਾ ਬਣਾ ਲਿਆ, ਦੋ ਕੁੰਡੇ ਬਣਾ ਲਏ। ਹੁਣ ਆਪਾਂ ਨੌ ਕੁੰਡੇ ਸਿੱਧੇ ਬੁਣਾਂਗੇ। ਬਹੁਤ ਹੀ ਪਿਆਰਾ ਤੇ ਬਹੁਤ ਹੀ ਸੁੰਦਰ ਤੇ ਬਹੁਤ ਹੀ ਜਲਦੀ ਜਲਦੀ ਬਣ ਕੇ ਡਿਜ਼ਾਈਨ ਆਉਂਦਾ ਆਪਣਾ। ਚਾਰ ਆਪਣੇ ਜਾਲੀਆਂ ਵਾਲੇ ਆ। ਹੁਣ ਇਹ ਛੇ ਫਿਰ ਆਪਾਂ ਤਿੰਨ, ਛੇ ਕੁੰਡੇ ਲਵਾਂਗੇ। ਇੱਕ ਵਾਰੀ ਬੈਕ ਸਾਈਡ ਤੋਂ ਪਾ ਕੇ ਹੁਣ ਆਪਾਂ ਛੇ ਕੁੰਡੇ ਸਿੱਧੇ ਬੁਣ ਲੈਣੇ ਆ। ਉਲਟੇ ਪਾਸੇ ਸਾਰੀ ਸਿਲਾਈ ਆਪਣੀ ਛੇਵੀਂ ਉਲਟੀ ਆਊਗੀ।
ਛੇਵੀਂ ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਤੁਹਾਨੂੰ ਦੱਸਦੇ। ਹੁਣ ਆਪਣੀ ਸੱਤਵੀਂ ਸਿਲਾਈ ਹੈ। ਸੱਤਵੀਂ ਸਿਲਾਈ ਤੇ ਅੱਠਵੀਂ ਆਪਣੀ, ਸੱਤਵੀਂ ਸਿੱਧੇ ਪਾਸਿਓਂ ਸਿੱਧੀ ਬਣੂਗੀ, ਉਲਟੇ ਪਾਸਿਓਂ ਅੱਠਵੀਂ ਉਲਟੀ ਬਣੂਗੀ। ਦੋਨੇ ਤੁਹਾਨੂੰ ਬਣਾ ਕੇ ਫੇਰ ਦਿਖਾਉਣੇ ਆ। ਲਓ ਜੀ, ਆਪਣੀ ਅੱਠਵੀਂ ਸਿਲਾਈ ਪੈ ਗਈ ਉਲਟੇ ਪਾਸਿਓਂ ਉਲਟੀ। ਹੁਣ ਆਪਣੇ ਸਿੱਧਾ ਪਾਸਾ ਤੇ ਹੁਣ ਆਪਣੀ ਪਹਿਲੀ ਸਿਲਾਈ ਪਊਗੀ ਸਿੱਧੇ ਪਾਸਿਓਂ ਉਲਟੀ ਤੇ ਉਲਟੇ ਪਾਸਿਓਂ ਸਿੱਧੀ। ਇਹ ਵਾਲੀ ਇੰਨਾ ਬਣਾ ਲਿਆ ਆਪਾਂ, ਅੱਠ ਸਿਲਾਈਆਂ ਦਾ ਇਹ ਵਾਲਾ ਬਣੂਗਾ। ਬਹੁਤ ਹੀ ਜਲਦੀ ਜਲਦੀ ਬਣ ਕੇ ਆਉਂਦਾ, ਦੇਖੋ ਬਹੁਤ ਪਿਆਰਾ ਲੱਗਦਾ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।